ਤੇ ਭਾਈ ਦੱਸ ਦਿਓ ਜੀ, ਲਾਸ਼ ਮਿਲੀ ਆ, ਕਿੱਥੋਂ ਮਿਲੀ ਆ?
ਇਹ ਧਾਰੀਵਾਲ ਨਹਿਰ ਚ ਬਾਈਪਾਸ ਦੇ ਲਾਗੋਂ ਜਿਹੜਾ ਪੁਲ ਦੇ ਥੱਲੇ ਆ, ਨਹਿਰ ਦੇ ਵਿੱਚ ਪਾਣੀ ਘੱਟ ਹੋਣ ਕਰਕੇ ਇਹ ਲਾਸ਼ ਰਾਹਗੀਰਾਂ ਨੇ ਵੇਖੀ ਹੈ ਤੇ ਉਹਨਾਂ ਨੇ ਥਾਣੇ ਫਿਰ ਸੂਚਨਾ ਦਿੱਤੀ ਹੈ ਤੇ ਮੌਕੇ ਤੇ ਅਸੀਂ ਆਏ ਆ। ਪਰ ਇਹਦੇ ਸ਼ਨਾਖਤ ਵਾਸਤੇ ਇਹਦੇ ਕੋਲੋਂ ਕੁਛ ਵੀ ਨਹੀਂ ਹਾਲੇ ਕੋਲ ਬਰਾਮਦ ਹੋਇਆ। ਤੇ ਇਹਨਾਂ ਨੇ ਜੀਨ ਦੀ ਪੈਂਟ ਪਾਈ ਹੈ ਤੇ ਮੋਨਾ ਆ ਸਿਰ ਤੋਂ ਤੇ 45 46 ਸਾਲ ਦੇ ਲੱਗ ਸਕਦੇ ਦੀ ਉਮਰ ਲੱਗਦੀ ਹੈ। ਤੇ ਬਾਕੀ ਇਹਨੂੰ ਹੁਣ ਮੋਰਚਰੀ 'ਚ ਗੁਰਦਾਸਪੁਰ ਰਖਾਉਂਦੇ ਆ ਔਰ ਮੈਸੇਜ ਕਰਾਵਾਂਗੇ ਕੰਸਰਨ ਥਾਣਿਆਂ ਨੂੰ। ਜੇ ਕੋਈ ਗੁੰਮਸ਼ੁਦਗੀ ਕਿਸੇ ਦੀ ਹੋਏਗੀ ਥਾਣੇ 'ਚ ਤੇ ਫਿਰ ਉਹ ਅਗਲੀ ਕਾਰਵਾਈ ਫਿਰ ਅਮਲ 'ਚ ਲਿਆਂਦੀ ਜਾਏਗੀ ਵਾਰਸਾਂ ਨੂੰ ਮਿਲਣ ਤੋਂ ਬਾਅਦ।
ਲਾਸ਼ ਜੀ ਨਹਿਰ ਦੇ ਵਿੱਚੋਂ ਮਿਲੀ ਜੀ?
ਹਾਂ, ਨਹਿਰ ਦੇ ਵਿੱਚੋਂ, ਨਹਿਰ ਦੇ ਕੰਢੇ।
ਕੋਈ ਸੱਟ ਦਾ ਨਿਸ਼ਾਨ ਤਾਂ ਨਹੀਂ?
ਨਹੀਂ, ਫਿਲਹਾਲ ਤੇ ਕੁਝ ਨਹੀਂ। ਉਹਦਾ ਇਹਦੇ ਚਿਹਰੇ ਦੇ ਉੱਤੇ ਨਾ ਜਿੱਦਾਂ ਮੱਛੀਆਂ ਨੇ ਕੋਈ ਖਾਧਾ ਹੁੰਦਾ, ਪਹਿਚਾਣ 'ਚ ਨਹੀਂ ਆਉਂਦਾ, ਚਿਹਰਾ ਪਹਿਚਾਣਿਆ ਨਹੀਂ ਜਾਂਦਾ। ਅਸੀਂ ਫਿਲਹਾਲ ਤੇ ਇਹਨੂੰ ਲੈ ਕੇ ਮੋਰਚਰੀ 'ਚ ਰਖਾਵਾਂਗੇ। ਉਸ ਤੋਂ ਬਾਅਦ ਫਿਰ 72 ਘੰਟੇ ਬਾਅਦ ਰੱਖਾਂਗੇ, ਸ਼ਨਾਖਤ ਹੁੰਦੀ ਠੀਕ ਹੈ, ਨਹੀਂ ਤੇ ਫਿਰ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।